ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ roasted chana burfi. ਇਹਦੇ ਲਈ ਮੈਂ ਜਿਹੜਾ 250 ਗ੍ਰਾਮ ਆ roasted ਚਨਾ ਲਿਆ ਵਾ। ਤੇ ਚਨੇ ਆ ਜਿਹੜੇ ਆਪਣੇ ਉਹ ਨੂਨ ਵਾਲੇ ਨਹੀਂ ਹੋਣੇ ਚਾਹੀਦੇ ਹੈਗੇ, ਤੇ ਇਹਨਾਂ ਤੋਂ ਛਿਲਕਾ ਵੀ ਚੰਗੀ ਤਰ੍ਹਾਂ ਉਤਰਿਆ ਹੋਵੇ ਤਾਂ ਕਿ ਜਿਹੜੀ ਆਪਣੀ ਬਰਫੀ ਆ ਉਹ ਸੌਫਟ ਬਣੇ। ਇਹਨੂੰ ਆਪਾਂ ਨੇ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ ਵਾ। ਤੇ 4 ਤੋਂ 5 ਇਲਾਇਚੀਆਂ ਲਈਆਂ ਨੇ ਮੈਂ। ਇਹਨਾਂ ਦੇ ਜਿਹੜੇ ਵਿਚਲੇ ਦਾਣੇ ਆ ਉਹ ਕੱਢ ਕੇ ਆਪਾਂ ਇਹਦੇ ਵਿੱਚ ਨਾਲ ਹੀ ਮਿਕਸ ਕਰ ਲਾਂਗੇ। ਇਹਦੇ ਨਾਲ ਸਵਾਦ ਆ ਜਿਹੜਾ ਬਹੁਤ ਹੀ ਵਧੀਆ ਆਉਂਦਾ ਵਾ। ਇਹਨੂੰ ਮੈਂ ਗ੍ਰਾਈਂਡ ਕਰ ਲਿਆ ਵਾ। ਦੇਖੋ, ਇਸ ਤਰ੍ਹਾਂ ਆਪਾਂ ਪੇਸਟ ਬਣਾ ਲੈਣਾ ਵਾ। ਤੇ ਇਹਨੂੰ ਫਿਰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਇਸ ਤੋਂ ਬਾਅਦ ਮੈਂ 4 ਤੋਂ ਲੈ ਕੇ 5 ਚਮਚੇ ਆ ਜਿਹੜੇ ਉਹ ਲੈਣੇ ਦੇਸੀ ਘਿਓ ਦੇ। ਆਪਾਂ ਇਹਨੂੰ ਹਲਕਾ ਜਿਹਾ ਰੋਸਟ ਕਰਨਾ ਵਾ, ਇਹਦੇ ਵਿੱਚ ਜ਼ਿਆਦਾ ਘਿਓ ਨਹੀਂ ਪਾਉਣਾ ਹੈਗਾ। ਤੇ ਇਹਦੇ ਵਿੱਚ ਬਾਅਦ ਵਿੱਚ ਜਿਹੜਾ ਆਪਾਂ ਨੇ ਚਨੇ ਨੇ ਚਣਿਆਂ ਦਾ ਪਾਊਡਰ ਆ ਜਿਹੜਾ ਗ੍ਰਾਈਂਡ ਕਰਕੇ ਬਣਾਇਆ ਉਹ ਐਡ ਕਰ ਦੇਣਾ ਵਾ। ਤੇ ਇਹਨੂੰ ਆਪਾਂ ਹਲਕਾ ਜਿਹਾ 1 ਤੋਂ ਲੈ ਕੇ 2 ਮਿੰਟ ਭੁੰਨਾਂਗੇ, ਬਾਹਲਾ ਨਹੀਂ ਭੁੰਨਣਾ। ਤੇ ਜਿਹੜੀ ਗੈਸ ਦੀ ਫਲੇਮ ਆ ਉਹ ਵੀ ਆਪਾਂ ਲੋ ਰੱਖਣੀ ਆ, ਤੇਜ਼ ਨਹੀਂ ਕਰਨੀ ਹੈਗੀ, ਕਿਉਂਕਿ ਜਿਹੜੇ ਚਣੇ ਨੇ ਪਹਿਲਾਂ ਹੀ ਭੁੱਜੇ ਹੋਏ ਨੇ, ਇਸ ਕਰਕੇ ਇਹਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ। ਇਹ ਆਪਾਂ ਤਾਂ ਭੁੰਨ ਰਹੇ ਹਾਂ ਤਾਂ ਕਿ ਜਿਹੜਾ ਦੇਸੀ ਘਿਓ ਦਾ ਟੇਸਟ ਆ ਉਹ ਚੰਗੀ ਤਰ੍ਹਾਂ ਨਾ ਆਵੇ ਚਣਿਆਂ 'ਚ ਤੇ ਉਹ ਟੇਸਟੀ ਬਣੇ ਜਿਹੜੀ ਆਪਣੀ ਬਰਫੀ ਆ। ਬਸ ਇਹਨੂੰ 1 ਤੋਂ ਲੈ ਕੇ 2 ਮਿੰਟ ਹੀ ਆਪਾਂ ਨੇ ਭੁੰਨਣਾ ਵਾ। ਇਹ ਬਰਫੀ ਆ ਜਿਹੜੀ ਇਹ ਬਹੁਤ ਹੀ ਜਲਦੀ ਬਣ ਕੇ ਰੈਡੀ ਹੁੰਦੀ ਆ। ਇਹਨੂੰ ਜ਼ਰੂਰ ਬਣਾ ਕੇ ਦੇਖਿਓ ਤੁਸੀਂ ਘਰ ਦੇ ਵਿੱਚ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਹੁਣ ਇਹਨੂੰ ਆਪਾਂ 2 ਮਿੰਟ ਭੁੰਨਣ ਤੋਂ ਬਾਅਦ ਭਾਂਡਾ ਜਿਹੜਾ ਉਹ ਕੜਾਹੀ ਆਪਣੀ ਨੀਚੇ ਲਾਹ ਲੈਣੀ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਬੂਰਾ ਖੰਡ ਐਡ ਕਰਨੀ ਆ। ਇਹ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰਨੀ ਆ, ਘੱਟ ਵੱਧ ਜਿੰਨਾ ਵੀ ਮਿੱਠਾ ਖਾਂਦੇ ਉਨਾ ਪਾ ਦੇਣਾ ਆਪਾਂ। ਤੇ ਇਹਨੂੰ ਆਪਾਂ ਨੇ ਮਿੱਠੇ ਨੂੰ ਆ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਰਲਾ ਦੇਣਾ ਵਾ ਇਹਦੇ 'ਚ। ਤੇ ਇਸ ਤੋਂ ਬਾਅਦ ਮੈਂ 100 ml ਦੇ ਕਰੀਬ ਆ ਜਿਹੜਾ ਉਹ ਦੁੱਧ ਲਿਆ ਵਾ। ਹਲਕਾ ਜਿਹਾ ਇਹਨੂੰ ਆਪਾਂ ਨੇ ਗਰਮ ਕਰ ਲੈਣਾ ਵਾ ਦੁੱਧ ਨੂੰ। ਉਹ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਲਾ ਲੈਣਾ ਹੈ, ਵੀ ਇਹਦੇ ਵਿੱਚ ਕੋਈ ਜਿਹੜੀ ਗੱਠ ਨਾ ਰਵੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹੌਲੀ ਹੌਲੀ ਦੁੱਧ ਪਾ ਕੇ ਰਲਾ ਲਾਂਗੇ। ਇੱਕਦਮ ਵੀ ਦੁੱਧ ਨਹੀਂ ਪਾਉਣਾ ਤਾਂ ਕਿ ਜਿਹੜਾ ਆਪਣਾ ਨਹੀਂ ਤਾਂ ਫਿਰ ਜਿਹੜਾ ਪੇਸਟ ਆ ਉਹ ਜ਼ਿਆਦਾ ਪਤਲਾ ਨਾ ਹੋ ਜੇ। ਬਸ ਇੱਦਾਂ ਆਪਾਂ ਹੌਲੀ ਹੌਲੀ ਕਰਕੇ ਰਲਾ ਲੈਣਾ। ਤੇ ਇਸ ਤੋਂ ਬਾਅਦ ਆਪਾਂ ਇੱਕ ਪਲੇਟ ਦੇ ਵਿੱਚ ਆ ਜਿਹੜਾ ਦੇਸੀ ਘਿਓ ਲਾ ਕੇ ਇਹਨੂੰ ਜਿਹੜਾ ਮਿਕਸਰ ਬਣਾਇਆ ਵਾ ਬਰਫੀ ਵਾਲਾ, ਇਹਨੂੰ ਆਪਾਂ ਇਹਦੇ 'ਚ ਸੈੱਟ ਕਰ ਦਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚੋਂ ਜਿਹੜਾ ਇਹਨੂੰ ਇਸ ਪਲੇਟ ਦੇ ਵਿੱਚ ਆ ਜਿਹੜਾ ਪਾ ਲਾਂਗੇ। ਦੇਖੋ ਕਿੰਨਾ ਵਧੀਆ ਜਿਹੜਾ ਬਰਫੀ ਦਾ ਆਪਣਾ ਡੋ ਆ ਉਹ ਤਿਆਰ ਹੋਇਆ।
ਇਹਨੂੰ ਆਪਾਂ ਨੇ ਇਸ ਪਲੇਟ ਦੇ ਵਿੱਚ ਕੱਢ ਲੈਣਾ ਹੈ। ਇਹਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਕਾਜੂ ਜਾਂ ਬਦਾਮ ਵੀ ਵਿੱਚ ਜਿਹੜੇ ਇਹਦੇ ਪਾਊਡਰ ਦੇ ਵਿੱਚ ਚਨਿਆਂ ਦੇ ਵਿੱਚ ਗ੍ਰਾਈਂਡ ਕਰ ਸਕਦੇ ਹੋ। ਇਹ ਆਪਸ਼ਨਲ ਨੇ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ। ਇਹਦੇ ਨਾਲ ਵੀ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਵਾ। ਇਹਨੂੰ ਆਪਾਂ ਨੇ ਪਲੇਟ ਦੇ ਵਿੱਚ ਆ ਜਿਹੜਾ ਸੈੱਟ ਕਰ ਦੇਣਾ ਹੈ। ਤੇ ਇਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਵੀ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਸੈੱਟ ਕਰ ਲੈਣਾ ਵਾ ਪਲੇਟ ਦੇ ਵਿੱਚ ਤੇ ਫਿਰ ਇਹਨੂੰ ਆਪਾਂ 2 ਘੰਟੇ ਦੇ ਲਈ ਜਿਹੜਾ ਫਰਿੱਜ ਦੇ ਵਿੱਚ ਸੈੱਟ ਹੋਣ ਲਈ ਰੱਖ ਦਾਂਗੇ। ਇਹ ਬਹੁਤ ਹੀ ਸੌਫਟ ਤਿਆਰ ਆ ਜਿਹੜੀ ਟੇਸਟੀ ਬਰਫੀ ਬਣਦੀ ਆ। ਇਹਨੂੰ ਜ਼ਰੂਰ ਟਰਾਈ ਕਰਿਓ ਘਰ ਦੇ ਵਿੱਚ ਬਣਾ ਕੇ। ਇਹਦੇ ਵਿੱਚ ਆਪਾਂ ਇਹਨੂੰ ਆ ਜਿਹੜਾ ਗਾਰਨਿਸ਼ ਕਰਨ ਦੇ ਲਈ ਨਾਰੀਅਲ ਦਾ ਬਰਾਦਾ ਪਾਇਆ। ਤੁਸੀਂ ਕੋਈ ਵੀ ਡਰਾਈ ਫਰੂਟ ਵਰਤ ਸਕਦੇ ਹੋ, ਜਿੱਦਾਂ ਕਿ ਪਿਸਤਾ ਲਾ ਸਕਦੇ ਹੋ, ਬਦਾਮ ਲਾ ਸਕਦੇ ਹੋ ਕੱਟ ਕੇ। ਹਾਂ, ਹੁਣ 2 ਘੰਟੇ ਹੋ ਚੁੱਕੇ ਆ ਤੇ ਇਸ ਤੋਂ ਬਾਅਦ ਆਪਾਂ ਜਿਹੜੇ ਇਹਦੇ ਪੀਸਿਸ ਕੱਟ ਲਾਂਗੇ ਆਪਣੇ ਅਕੋਰਡਿੰਗ, ਜੋ ਵੀ ਤੁਹਾਨੂੰ ਸ਼ੇਪ ਵਧੀਆ ਲੱਗਦੀ ਹੈ ਉਸ ਅਨੁਸਾਰ ਤੁਸੀਂ ਇਹਨੂੰ ਕੱਟ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਹੈ ਇਹ ਬਰਫੀ, ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੁਸੀਂ ਤੇ ਬਹੁਤ ਹੀ ਈਜ਼ੀ ਵੀ ਆ। ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਤੇ ਇਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਓ ਤਾਂ ਕਿ ਜਿਹੜੀ ਸਾਡੀ ਵੀਡੀਓ ਆ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਬਰਫੀ ਕਿੱਦਾਂ ਦੀ ਲੱਗੀ। ਟਰਾਈ ਕਰਿਓ ਜ਼ਰੂਰ। ਦੇਖੋ, ਆਪਣੇ ਪੀਸਿਸ ਆ ਜਿਹੜੇ ਇਦਾਂ ਆਪਾਂ ਕੱਟ ਕਰ ਲਏ ਨੇ ਕਿ ਕਿੰਨੀ ਜ਼ਿਆਦਾ ਸੌਫਟ ਜਿਹੜੀ ਇਹ ਬਰਫੀ ਹੈ ਬਣ ਕੇ ਵਧੀਆ ਹੋਈ ਬਣੀ ਹੈ, ਤਿਆਰ ਹੋਈ ਹੈ ਤੇ ਖਾਣ ਦੇ ਵਿੱਚ ਵੀ ਉਨੀ ਹੀ ਜ਼ਿਆਦਾ ਟੇਸਟੀ ਹੈ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।